ਦੋਸਤੋ, ਜਵਾਨੀ ਹਰੇਕ ਤੇ ਆਉਂਦੀ ਆ, ਹਰੇਕ ਦੇ ਘਰੇ ਮਾਵਾਂ ਭੈਣਾਂ ਨੇ, ਪਰ ਇਹੋ ਜਿਹੀਆਂ ਘਟੀਆ ਹਰਕਤਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਜਿਸ ਦੇ ਨਾਲ ਕਿਸੇ ਨੂੰ ਠੇਸ ਪਹੁੰਚੇ। ਆ ਇੱਕ ਸਕੂਲ ਵਾਲੇ ਮੁੰਡੇ ਨੇ ਜਮਾਂ ਹੱਦ ਹੀ ਕਰਤੀ, ਸ਼ਰਮ ਹੀ ਲਾਤੀ ਇਸਨੇ। ਇਹੋ ਜਿਹੀ ਘਟੀਆ ਕਰਤੂਤ ਕੀਤੀ ਤਾਂ ਫਿਰ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ। ਸਕੂਲ ਦੇ ਬਾਹਰ ਇੱਕ ਪੋਸਟਰ ਲੱਗਿਆ ਹੁੰਦਾ ਦਾਖਲਾ ਮੁਹਿੰਮ ਵਾਸਤੇ ਤੇ ਉੱਥੇ ਇੱਕ ਸਕੂਲ ਦੀ ਕੁੜੀ ਦੀ ਫੋਟੋ ਵੀ ਲੱਗੀ ਹੁੰਦੀ ਏ। ਆਹ ਸਕੂਲ ਦਾ ਮੁੰਡਾ ਕਿਵੇਂ ਉਸ ਨੂੰ ਚੁੰਮ ਰਿਹਾ। ਜੇਕਰ ਇਹ ਵੀਡੀਓ ਕੁੜੀ ਦੇ ਪਰਿਵਾਰ ਨੇ ਦੇਖ ਲਈ ਤਾਂ ਇਸ ਦਾ ਨਤੀਜਾ ਭੈੜਾ ਹੋ ਸਕਦਾ ਹੈ। ਇਸ ਮੁੰਡੇ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਗਾਲਾਂ ਵੀ ਕੱਢੀਆਂ ਇਸ ਦੀ ਗੰਦੀ ਕਰਤੂਤ ਦੇ ਕਰਕੇ। ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਸਮਾਜ ਦੇ ਵਿੱਚ ਰਹਿ ਕੇ ਇਹੋ ਜਿਹੀਆਂ ਘਟੀਆ ਕਰਤੂਤਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਪਾਪੀ ਨੂੰ ਸਜ਼ਾ ਮਿਲ ਸਕੇ ਜੋ ਇਸ ਨੇ ਕਰਤੂਤ ਕੀਤੀ ਹੈ।
ਵਸ਼ੀਕਰਨ ਸਿਰਫ ਤਿੰਨ ਘੰਟੇ ਦੇ ਵਿੱਚ, ਮੀਆਂ ਰਹਿਮਤ ਖਾਨ। ਇੱਕ ਕਾਲ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਵਿਦੇਸ਼ ਦੇ ਵਿੱਚ ਨੌਕਰੀ ਹੋਵੇ ਚਾਹੇ ਪੀਆਰ ਦੀ ਸਮੱਸਿਆ, ਸਾਲਾਂ ਤੋਂ ਅਟਕਿਆ ਕੰਮ ਇੱਕ ਵਾਰ ਦੇ ਵਿੱਚ ਹੀ ਪਾਓ ਸਮਾਧਾਨ। ਵਸ਼ੀਕਰਨ, ਪਿਆਰ ਦੇ ਵਿੱਚ ਧੋਖਾ, ਲਵ ਮੈਰਿਜ, ਮਨਚਾਹਿਆ ਪਿਆਰ, ਸ਼ਾਦੀ ਦੇ ਵਿੱਚ ਰੁਕਾਵਟ, ਤਲਾਕ ਤੇ ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਅਣਬਣ, ਲਾਟਰੀ ਹੋਵੇ ਛੇ ਸੌ ਉਣੰਜਾ ਜਾਂ ਲਾਟੋ ਮੈਕਸ, ਕਾਲ ਕਰੋ ਅਠਾਨਵੇਂ ਇੱਕ ਸੌ ਪਚਵੰਜਾ ਛੱਬੀ ਪੰਜ ਸੌ ਸੋਲਾਂ। ਸਾਰਿਆਂ ਤੋਂ ਪਹਿਲਾਂ ਕੰਮ ਕਰਨ ਦਾ ਦਾਅਵਾ।